ਸਤਿ ਸ਼੍ਰੀ ਅਕਾਲ ਜੀ, America News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਦੇ ਟੈਰਿਫ ਕਾਰਨ ਅਮਰੀਕੀ Stock Market ਡਿੱਗੀ, ਕੈਨੇਡਾ ਮੈਕਸੀਕੋ ਤੇ 25% ਟੈਰਿਫ ਲਾਗੂ। America ਨੇ ਯੂਕਰੇਨ ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕੀ, ਟਰੰਪ zelensky ਬਹਿਸ ਤੋਂ 3 ਦਿਨ ਬਾਅਦ ਕੀਤਾ ਗਿਆ ਐਲਾਨ। ਨਿਊਯਾਰਕ ਸਿਟੀ ਮੁੜ ਆਈ ਪ੍ਰਵਾਸੀਆਂ ਦੇ ਹੱਕ ਵਿੱਚ, ਪ੍ਰਵਾਸੀਆਂ ਨੂੰ ਸ਼ਹਿਰ ਦੀ ਪਛਾਣ ਪ੍ਰਾਪਤ ਕਰਨ ਦੇ ਦਿੱਤੇ ਗਏ ਹੋਰ ਤਰੀਕੇ ਤੇ ਲਾਭ। ਹੁਣ ਖਬਰਾਂ ਵਿਸਥਾਰ ਦੇ ਨਾਲ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਕਰਕੇ ਅਮਰੀਕੀ Stock Market ਡਿੱਗ ਗਈ ਹੈ। ਕੈਨੇਡਾ ਮੈਕਸੀਕੋ ਤੇ 25% ਟੈਰਿਫ ਵਧਾ ਦਿੱਤਾ ਗਿਆ ਹੈ ਤੇ ਅੱਜ ਤੋਂ ਲਾਗੂ ਹੋ ਗਿਆ ਹੈ। ਚੀਨ ਤੇ 10% ਟੈਰਿਫ ਵਧਾਇਆ ਗਿਆ ਹੈ, ਜਿਸ ਨੂੰ ਹੁਣ ਵਧਾ ਕੇ 20% ਕਰ ਦਿੱਤਾ ਗਿਆ ਹੈ। ਇਹ ਵੀ ਅੱਜ ਤੋਂ ਲਾਗੂ ਕੀਤਾ ਜਾ ਰਿਹਾ ਹੈ। ਬਦਲੇ ਦੇ ਵਿੱਚ ਕੈਨੇਡਾ ਤੇ ਚੀਨ ਨੇ ਵੀ ਟੈਰਿਫ ਲਗਾ ਦਿੱਤੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ ਅਤੇ ਮੈਕਸੀਕੋ ਤੇ 25% ਟੈਰਿਫ ਲਾਉਣ ਤੋਂ ਬਾਅਦ ਅਮਰੀਕੀ Stock Market ਡਿੱਗ ਗਈ ਹੈ। America ਦਾ S&P 500 index 2% ਡਿੱਗ ਗਿਆ ਹੈ। ਟਰੰਪ ਨੇ ਮੰਗਲਵਾਰ ਤੋਂ ਦੋਵਾਂ ਦੇਸ਼ਾਂ ਤੇ ਟੈਰਿਫ ਲਾਉਣ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਫਰਵਰੀ 'ਚ ਚੀਨ ਤੇ ਲਗਾਇਆ ਗਿਆ 10% ਟੈਰਿਫ ਵਧਾ ਕੇ 20% ਕਰ ਦਿੱਤਾ ਗਿਆ ਹੈ। ਕੈਨੇਡਾ ਤੇ ਚੀਨ ਨੇ ਵੀ America ਤੇ ਜਵਾਬੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਕੈਨੇਡਾ ਅਗਲੇ 21 ਦਿਨਾਂ 'ਚ 155 ਬਿਲੀਅਨ ਡਾਲਰ ਦੇ ਅਮਰੀਕੀ ਆਯਾਤ ਤੇ 25% ਟੈਰਿਫ ਲਾਵੇਗਾ। ਇਹ ਮੰਗਲਵਾਰ ਤੋਂ 30 ਬਿਲੀਅਨ ਡਾਲਰ ਦੇ ਆਯਾਤ ਤੇ ਟੈਰਿਫ ਨਾਲ ਸ਼ੁਰੂ ਹੋ ਗਿਆ ਹੈ। ਚੀਨ 10 ਮਾਰਚ ਤੋਂ America ਤੇ 10% ਤੇ 15% ਟੈਰਿਫ ਲਗਾਏਗਾ। ਅਮਰੀਕੀ ਖੇਤੀਬਾੜੀ ਉਤਪਾਦਾਂ ਜਿਵੇਂ ਕਿ ਸੋਇਆ, ਕਣਕ, ਮੱਕੀ, ਕਪਾਹ ਤੇ 15% ਤੇ ਸੂਰ, ਬੀਫ, ਸਮੁੰਦਰੀ ਭੋਜਨ, ਫਲ, ਸਬਜ਼ੀਆਂ ਤੇ ਡੇਅਰੀ ਉਤਪਾਦਾਂ ਤੇ 10% ਟੈਰਿਫ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ। ਟਰੰਪ ਨੇ ਕੈਨੇਡਾ ਤੋਂ ਆਯਾਤ ਕੀਤੇ ਜਾਣ ਵਾਲੇ ਤੇਲ ਤੇ ਬਿਜਲੀ ਦੇ ਟੈਰਿਫਾਂ ਤੋਂ ਛੋਟ ਦਿੱਤੀ ਹੈ। America ਇਹਨਾਂ ਤੇ ਸਿਰਫ 10% ਟੈਰਿਫ ਲਾਵੇਗਾ। ਟਰੰਪ ਨੇ ਫਰਵਰੀ 'ਚ ਕਿਹਾ ਸੀ ਕਿ ਕੈਨੇਡਾ ਤੋਂ ਤੇਲ ਦਰਾਮਦ ਲਈ ਛੋਟ ਦਿੱਤੀ ਜਾ ਸਕਦੀ ਹੈ। ਊਰਜਾ ਸੂਚਨਾ ਪ੍ਰਸ਼ਾਸਨ ਦੇ ਅਨੁਸਾਰ ਪਿਛਲੇ ਸਾਲ ਅਕਤੂਬਰ 'ਚ America ਨੇ ਕੈਨੇਡਾ ਤੋਂ ਪ੍ਰਤੀ ਦਿਨ ਲਗਭਗ 4.6 ਮਿਲੀਅਨ ਬੈਰਲ ਤੇਲ ਤੇ ਮੈਕਸੀਕੋ ਤੋਂ 5.63 ਮਿਲੀਅਨ ਬੈਰਲ ਤੇਲ ਆਯਾਤ ਕੀਤਾ ਹੈ, ਜਦਕਿ ਉਸ ਮਹੀਨੇ America ਦਾ ਔਸਤ ਰੋਜ਼ਾਨਾ ਉਤਪਾਦਨ ਲਗਭਗ 13.5 ਮਿਲੀਅਨ ਬੈਰਲ ਪ੍ਰਤੀ ਦਿਨ ਸੀ। ਡੋਨਾਲਡ ਟਰੰਪ ਨੇ ਪਿਛਲੇ ਮਹੀਨੇ ਪਰਸਪਰ ਟੈਰਿਫ ਦਾ ਐਲਾਨ ਕੀਤਾ ਸੀ। ਟਰੰਪ ਅਪ੍ਰੈਲ ਤੋਂ ਇਸ ਨੂੰ ਲਾਗੂ ਕਰਨ ਦੀ ਯੋਜਨਾ ਬਣਾ ਰਹੇ ਨੇ। ਡੋਨਾਲਡ ਟਰੰਪ ਨੇ 1 ਫਰਵਰੀ ਨੂੰ ਕੈਨੇਡਾ ਮੈਕਸੀਕੋ ਤੇ 25% ਟੈਰਿਫ ਲਾਉਣ ਦੇ ਆਦੇਸ਼ ਜਾਰੀ ਕੀਤੇ। ਇਹ 4 ਫਰਵਰੀ ਤੋਂ ਲਾਗੂ ਹੋਣਾ ਸੀ। ਬਾਅਦ 'ਚ ਦੋਵਾਂ ਦੇਸ਼ਾਂ ਦੇ ਆਗੂਆਂ ਨੇ ਟਰੰਪ ਨਾਲ ਗੱਲਬਾਤ ਕੀਤੀ, ਫਿਰ ਟੈਰਿਫ ਨੂੰ ਅਗਲੇ 30 ਦਿਨਾਂ ਲਈ ਮੁਲਤਵੀ ਕਰ ਦਿੱਤਾ ਗਿਆ। ਮੈਕਸੀਕੋ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ America 'ਚ ਦਾਖਲ ਹੋਣ ਤੋਂ ਰੋਕਣ ਲਈ ਅਮਰੀਕੀ ਸਰਹੱਦ ਤੇ 10,000 ਨੈਸ਼ਨਲ ਗਾਰਡ ਸੈਨਿਕ ਤਾਇਨਾਤ ਕੀਤੇ ਨੇ। ਇਸ ਦੇ ਨਾਲ ਹੀ ਕੈਨੇਡਾ ਨੇ ਫੈਂਟਨਿਲ ਦੀ ਤਸਕਰੀ ਨੂੰ ਰੋਕਣ ਲਈ ਇੱਕ ਫੈਂਟਨਿਲ ਜ਼ਾਰ ਨਿਯੁਕਤ ਕੀਤਾ ਹੈ। Peterson Institute for International Economics ਅਤੇ ਯੇਲ ਯੂਨੀਵਰਸਿਟੀ ਦੀ ਬਜਟ ਲੈਬ ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰੀਕੀ ਟੈਰਿਫਾਂ ਦਾ ਇਸ ਦੇ ਨਾਗਰਿਕਾਂ ਤੇ ਨਕਾਰਾਤਮਕ ਪ੍ਰਭਾਵ ਪਵੇਗਾ। ਅਮਰੀਕੀ ਪਰਿਵਾਰਾਂ ਨੂੰ ਸਾਲਾਨਾ $1000 ਵਾਧੂ ਖਰਚ ਕਰਨੇ ਪੈਣਗੇ, ਯਾਨੀ ਲਗਭਗ 90,000 ਰੁਪਏ।
ਫੋਰਡ ਤੇ ਵਾਲਮਾਰਟ ਵਰਗੀਆਂ ਕੰਪਨੀਆਂ ਪਹਿਲਾਂ ਹੀ ਚੇਤਾਵਨੀ ਦੇ ਚੁੱਕੀਆਂ ਨੇ ਕਿ ਟੈਰਿਫ ਦਾ ਉਹਨਾਂ ਦੇ ਕਾਰੋਬਾਰਾਂ ਤੇ ਨਕਾਰਾਤਮਕ ਪ੍ਰਭਾਵ ਪਵੇਗਾ। ਰਿਪੋਰਟ ਦੇ ਅਨੁਸਾਰ ਟਰੰਪ ਦੀ ਟੈਰਿਫ ਵਾਰ ਦਾ ਸਭ ਤੋਂ ਵੱਧ ਪ੍ਰਭਾਵ ਆਟੋ ਸੈਕਟਰ, ਖੇਤੀਬਾੜੀ, ਟੈਕਨੋਲੋਜੀ ਤੇ ਪੁਰਜ਼ਿਆਂ ਤੇ ਪਵੇਗਾ। ਟੈਰਿਫ ਲਗਾਉਣ ਤੋਂ ਬਾਅਦ ਇਹਨਾਂ ਚੀਜ਼ਾਂ ਦੀਆਂ ਕੀਮਤਾਂ ਵੱਧ ਜਾਣਗੀਆਂ। America ਨੇ ਯੂਕਰੇਨ ਨੂੰ ਦਿੱਤੀ ਜਾਣ ਵਾਲੀ ਸਾਰੀ ਫੌਜੀ ਸਹਾਇਤਾ ਰੋਕ ਦਿੱਤੀ ਹੈ। ਟਰੰਪ zelensky ਬਹਿਸ ਤੋਂ 3 ਦਿਨ ਬਾਅਦ ਇਹ ਐਲਾਨ ਕੀਤਾ ਗਿਆ ਹੈ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ zelensky ਸ਼ਾਂਤੀ ਨਹੀਂ ਚਾਹੁੰਦੇ। ਵਾਈਟ ਹਾਊਸ ਵਿਖੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਯੂਕਰੇਨ ਦੀ ਰਾਸ਼ਟਰਪਤੀ zelensky ਵਿਚਾਲੇ ਹੋਈ ਬਹਿਸ ਤੋਂ 3 ਦਿਨ ਬਾਅਦ America ਨੇ ਯੂਕਰੇਨ ਨੂੰ ਫੌਜੀ ਸਹਾਇਤਾ ਰੋਕਣ ਦਾ ਐਲਾਨ ਕੀਤਾ ਹੈ। ਬਲੂਮਬਰਗ ਦੀ ਰਿਪੋਰਟ ਅਨੁਸਾਰ ਇਹ ਹੁਕਮ ਤੁਰੰਤ ਲਾਗੂ ਹੋ ਜਾਣਗੇ। America ਤੋਂ ਯੂਕਰੇਨ ਤੱਕ ਹਜੇ ਤੱਕ ਨਾ ਪਹੁੰਚੀ ਸਹਾਇਤਾ ਨੂੰ ਵੀ ਰੋਕ ਦਿੱਤਾ ਗਿਆ ਹੈ। ਇਸ 'ਚ ਪੋਲੈਂਡ ਪਹੁੰਚੀਆਂ ਚੀਜ਼ਾਂ ਵੀ ਸ਼ਾਮਿਲ ਨੇ। ਵਾਈਟ ਹਾਊਸ ਦੇ ਇੱਕ ਅਧਿਕਾਰੀ ਮੁਤਾਬਿਕ ਰੋਕੀ ਗਈ ਸਹਾਇਤਾ ਉਦੋਂ ਤੱਕ ਬਹਾਲ ਨਹੀਂ ਕੀਤੀ ਜਾਵੇਗੀ ਜਦੋਂ ਤੱਕ ਰਾਸ਼ਟਰਪਤੀ ਟਰੰਪ ਨੂੰ ਯਕੀਨ ਨਹੀਂ ਹੋ ਜਾਂਦਾ ਕਿ ਯੂਕਰੇਨੀ ਰਾਸ਼ਟਰਪਤੀ ਸੱਚਮੁੱਚ ਸ਼ਾਂਤੀ ਚਾਹੁੰਦੇ ਨੇ। ਟਰੰਪ ਨੇ ਯੂਕਰੇਨ ਨੂੰ ਫੌਜੀ ਸਹਾਇਤਾ ਰੋਕਣ ਤੋਂ ਕੁਝ ਘੰਟੇ ਪਹਿਲਾਂ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ। ਉਹਨਾਂ ਕਿਹਾ ਸੀ ਕਿ zelensky ਉਦੋਂ ਤੱਕ ਸ਼ਾਂਤੀ ਨਹੀਂ ਚਾਹੁੰਦਾ ਜਦ ਤੱਕ ਉਸ ਨੂੰ America ਦਾ ਸਮਰਥਨ ਪ੍ਰਾਪਤ ਹੈ। ਇਹ zelensky ਵੱਲੋਂ ਦਿੱਤਾ ਗਿਆ ਸਭ ਤੋਂ ਭੈੜਾ ਬਿਆਨ ਹੈ। America ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਅਮਰੀਕੀ ਰੱਖਿਆ ਵਿਭਾਗ ਤੇ ਰਾਸ਼ਟਰਪਤੀ ਟਰੰਪ ਨੇ ਯੂਕਰੇਨ ਨੂੰ ਫੌਜੀ ਸਹਾਇਤਾ ਰੋਕਣ ਬਾਰੇ ਹਜੇ ਤੱਕ ਕੋਈ ਟਿੱਪਣੀ ਨਹੀਂ ਕੀਤੀ। ਬਲੂਮਬਰਗ ਨੇ ਰੱਖਿਆ ਵਿਭਾਗ ਦੇ ਇੱਕ ਅਧਿਕਾਰੀ ਦੇ ਹਵਾਲੇ ਨਾਲ ਆਖਿਆ ਹੈ ਕਿ ਰਾਸ਼ਟਰਪਤੀ ਟਰੰਪ ਇਸ ਗੱਲ ਦੀ ਸਮੀਖਿਆ ਕਰ ਰਹੇ ਨੇ ਕਿ ਕੀ zelensky ਰੂਸ ਨਾਲ ਸ਼ਾਂਤੀ ਬਣਾਉਣਾ ਵੀ ਚਾਹੁੰਦਾ ਹੈ। ਟਰੰਪ ਪ੍ਰਸ਼ਾਸਨ ਦੇ ਇੱਕ ਅਧਿਕਾਰੀ ਨੇ ਫੌਕਸ ਨਿਊਜ਼ ਨੂੰ ਦੱਸਿਆ ਹੈ ਕਿ ਸਹਾਇਤਾ ਸਥਾਈ ਤੌਰ ਤੇ ਬੰਦ ਨਹੀਂ ਕੀਤੀ ਗਈ। ਬਾਈਡਨ ਪ੍ਰਸ਼ਾਸਨ ਨੇ ਵੀ ਜਨਵਰੀ ਨੂੰ ਇੱਕ ਬਿਆਨ 'ਚ ਕਿਹਾ ਸੀ ਕਿ ਉਸਨੇ ਫਰਵਰੀ 2022 ਤੋਂ ਯੂਕਰੇਨ ਨੂੰ $65.9 ਬਿਲੀਅਨ ਦੀ ਫੌਜੀ ਸਹਾਇਤਾ ਪ੍ਰਦਾਨ ਕੀਤੀ ਹੈ। ਇਸ ਫੌਜੀ ਸਹਾਇਤਾ ਵਿੱਚ ਮਿਜ਼ਾਈਲਾਂ ਤੋਂ ਲੈ ਕੇ ਬਾਰੂਦੀ ਸੁਰੰਗਾਂ ਤੱਕ ਸਭ ਕੁਝ ਸ਼ਾਮਿਲ ਹੈ। ਅਮਰੀਕੀ ਮਦਦ ਤੋਂ ਬਿਨਾਂ ਯੂਕਰੇਨ ਲਈ 3 ਸਾਲਾਂ ਤੋਂ ਵੱਧ ਸਮੇਂ ਤੱਕ ਰੂਸ ਦੇ ਵਿਰੁੱਧ ਖੜ੍ਹਾ ਹੋਣਾ ਅਸੰਭਵ ਸੀ। America ਨੇ ਯੂਕਰੇਨ ਨੂੰ 3 ਪੈਟਰੀਅਟ ਮਿਜ਼ਾਈਲ ਸਿਸਟਮ ਸੌਂਪੇ ਨੇ। ਪੈਟਰੀਅਟ ਦੁਨੀਆ ਦੇ ਸਭ ਤੋਂ ਭਰੋਸੇਮੰਦ ਮਿਸਾਈਲ ਪ੍ਰਣਾਲੀਆਂ 'ਚੋਂ ਇੱਕ ਹੈ। ਇਸ ਦੀਆਂ ਮਿਸਾਈਲਾਂ 70 ਕਿਲੋਮੀਟਰ ਦੀ ਦੂਰੀ ਤੇ 24 ਕਿਲੋਮੀਟਰ ਦੀ ਉਚਾਈ ਤੇ ਵੀ ਦੁਸ਼ਮਣ ਦੇ ਹਮਲਿਆਂ ਨੂੰ ਨਾਕਾਮ ਕਰ ਸਕਦੀਆਂ ਨੇ। ਇਸ ਦੀ ਮਦਦ ਨਾਲ ਯੂਕਰੇਨ ਨੇ ਨਵੰਬਰ 'ਚ 7 ਰੂਸੀ ਹਾਈਪਰਸੋਨਿਕ ਕਿੰਜ਼ਲ ਅਤੇ ਇੱਕ ਜ਼ਿਰਕੋਨ ਮਿਜ਼ਾਈਲ ਨੂੰ ਡੇਗ ਦਿੱਤਾ ਸੀ। ਨਿਊਯਾਰਕ ਟਾਈਮਜ਼ ਦੇ ਅਨੁਸਾਰ ਇਸ ਨਾਲ 1 ਅਰਬ ਡਾਲਰ ਦੀ ਹਥਿਆਰ ਤੇ ਗੋਲਾ ਬਾਰੂਦ ਸਹਾਇਤਾ ਪ੍ਰਭਾਵਿਤ ਹੋ ਸਕਦੀ ਹੈ। ਇਹਨਾਂ ਨੂੰ ਜਲਦੀ ਹੀ ਯੂਕਰੇਨ ਨੂੰ ਪਹੁੰਚਾਇਆ ਜਾਣਾ ਸੀ। America ਨੇ ਯੂਕਰੇਨ ਨੂੰ ਮਿਜ਼ਾਈਲਾਂ ਤੋਂ ਲੈ ਕੇ ਡਰੋਨ ਤੱਕ ਹਰ ਇੱਕ ਸਹਾਇਤਾ ਮੁਹੱਈਆ ਕਰਵਾਈ ਸੀ। ਟਰੰਪ ਦਾ ਹੁਕਮ ਉਸ ਸਹਾਇਤਾ ਨੂੰ ਵੀ ਰੋਕਦਾ ਹੈ ਜਿਸ ਦੀ ਵਰਤੋਂ ਯੂਕਰੇਨ ਸਿਰਫ ਅਮਰੀਕੀ ਰੱਖਿਆ ਕੰਪਨੀਆਂ ਤੋਂ ਸਿੱਧੇ ਨਵੇਂ ਫੌਜੀ ਹਾਰਡਵੇਅਰ ਖਰੀਦਣ ਲਈ ਕਰ ਸਕਦਾ ਸੀ। ਅਮਰੀਕੀ ਸਹਾਇਤਾ ਦੀ ਮੁਅੱਤਲੀ ਤੇ ਰਾਸ਼ਟਰਪਤੀ zelensky ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਆਈ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ CNN ਨੂੰ ਦੱਸਿਆ ਕਿ ਇਹ ਸਪਸ਼ਟ ਹੈ ਕਿ ਇਹ ਫੈਸਲਾ zelensky ਦੇ ਮਾੜੇ ਵਿਵਹਾਰ ਕਾਰਨ ਲਿਆ ਗਿਆ ਸੀ। ਉਹਨਾਂ ਕਿਹਾ ਕਿ ਜੇਕਰ zelensky ਯੁੱਧ ਖਤਮ ਕਰਨ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਸ਼ਾਇਦ ਇਹ ਪਾਬੰਦੀ ਹਟਾਈ ਜਾ ਸਕਦੀ ਹੈ।
ਨਿਊਯਾਰਕ ਸਿਟੀ ਇੱਕ ਵਾਰ ਫੇਰ ਤੋਂ ਪ੍ਰਵਾਸੀਆਂ ਦੇ ਹੱਕ 'ਚ ਆਉਂਦੀ ਵਿਖਾਈ ਦਿੱਤੀ ਹੈ। ਪ੍ਰਵਾਸੀਆਂ ਨੂੰ ਸ਼ਹਿਰ ਦੀ ਪਛਾਣ ਪ੍ਰਾਪਤ ਕਰਨ ਦੇ ਹੋਰ ਤਰੀਕੇ ਦਿੱਤੇ ਜਾ ਰਹੇ ਨੇ, ਜਿਸ ਨਾਲ ਉਹਨਾਂ ਲਈ ਲਾਭ ਤੇ ਰਿਹਾਇਸ਼ ਪ੍ਰਾਪਤ ਕਰਨਾ ਸੌਖਾ ਹੋ ਜਾਵੇਗਾ। ਰਿਪੋਰਟ ਦੇ ਵਿੱਚ ਦਾਅਵੇ ਕੀਤੇ ਗਏ ਨੇ, ਪ੍ਰਵਾਸੀ New York City residency ID card ਪ੍ਰਾਪਤ ਕਰਨ ਲਈ ਮਿਆਦ ਪੁੱਗ ਚੁੱਕਾ ਡਰਾਈਵਿੰਗ ਲਾਇਸੈਂਸ ਤੇ ICE ਦਸਤਾਵੇਜ਼ ਪ੍ਰਦਾਨ ਕਰ ਸਕਦੇ ਨੇ। ਰਿਪੋਰਟਾਂ ਦੇ ਅਨੁਸਾਰ ਨਿਊਯਾਰਕ ਸਿਟੀ ਦੇ ਅਧਿਕਾਰੀ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਸ਼ਹਿਰ ਦੇ ਰਿਹਾਇਸ਼ੀ ਆਈਡੀ ਕਾਰਡ ਪ੍ਰਾਪਤ ਕਰਨਾ ਆਸਾਨ ਬਣਾ ਰਹੇ ਨੇ, ਜਿਸ ਨਾਲ ਉਹਨਾਂ ਲਈ ਰਿਹਾਇਸ਼ ਅਤੇ ਮੁਫਤ ਸਿਹਤ ਸੰਭਾਲ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਸਿਟੀ ਕੌਂਸਲ ਦੇ ਮੈਂਬਰ ਨੇ ਮੇਅਰ ਐਰਿਕ ਐਡਮਸ ਦੇ ਸਮਰਥਨ 'ਚ ਇੱਕ ਬਦਲਾਅ ਪਾਸ ਕੀਤਾ ਹੈ, ਜੋ 23 ਵਾਧੂ ਕਿਸਮਾਂ ਦੇ ਆਈਡੀ ਖੋਲ੍ਹਦਾ ਹੈ ਜੋ ਪ੍ਰਵਾਸੀ New York City residency card ਪ੍ਰਾਪਤ ਕਰਨ ਲਈ ਪ੍ਰਦਾਨ ਕਰ ਸਕਦੇ ਨੇ। ਨਿਊਯਾਰਕ ਪੋਸਟ ਨੇ ਰਿਪੋਰਟ ਦਿੱਤੀ ਹੈ ਕਿ ਪ੍ਰਵਾਸੀ ਜੋ ਪਛਾਣ ਪੱਤਰ ਪ੍ਰਦਾਨ ਕਰ ਸਕਦੇ ਨੇ, ਉਹਨਾਂ 'ਚੋਂ ਕੁਝ ਉਦਾਹਰਨਾਂ 'ਚ ਮਿਆਦ ਪੁੱਗ ਚੁੱਕਾ driving licence, US Immigration and Customs Enforcement ਜਾਂ ਫੈਡਰਲ ਬਿਊਰੋ ਆਫ ਪ੍ਰਿਜ਼ਨਰਸ ਤੋਂ ਦਸਤਾਵੇਜ਼ ਅਤੇ ਆਈਡੀ NYC card ਪ੍ਰਾਪਤ ਕਰਨ ਲਈ ਪਛਾਣ ਦੇ ਲਗਭਗ 100 ਹੋਰ ਰੂਪ ਸ਼ਾਮਿਲ ਨੇ। ਸਾਬਕਾ ਮੇਅਰ ਬਿਲ ਡੀ ਬਲਾਸੀਓ ਦੇ ਪ੍ਰਸ਼ਾਸਨ ਨੇ ਪਹਿਲੀ ਵਾਰ 2015 'ਚ ਸ਼ਹਿਰ ਦੇ ਆਈਡੀ ਪੇਸ਼ ਕੀਤੇ ਸਨ, ਤਾਂ ਜੋ ਪ੍ਰਵਾਸੀਆਂ ਨੂੰ ਮੁਫਤ ਸਿਹਤ ਸੰਭਾਲ ਤੱਕ ਪਹੁੰਚ ਕਰਨ, ਸਕੂਲਾਂ 'ਚ ਦਾਖਲਾ ਲੈਣ, ਬੈਂਕਾਂ 'ਚ ਖਾਤੇ ਖੋਲ੍ਹਣ ਤੇ ਹੋਰ ਬਹੁਤ ਕੁਝ ਕਰਨ 'ਚ ਮਦਦ ਕੀਤੀ ਜਾ ਸਕੇ। ਇਹ ਪ੍ਰੋਗਰਾਮ 10 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਸਾਰੇ ਨਿਊਯਾਰਕ ਵਾਸੀਆਂ ਲਈ ਖੁੱਲ੍ਹਾ ਹੈ, ਭਾਵੇਂ ਉਹਨਾਂ ਦੀ ਇਮੀਗ੍ਰੇਸ਼ਨ ਸਥਿਤੀ ਕੋਈ ਵੀ ਹੋਵੇ। ਹੁਣ ਤੱਕ ਲਗਭਗ 1.7 ਮਿਲੀਅਨ ਲੋਕਾਂ ਨੇ ਆਈਡੀ ਕਾਰਡ ਪ੍ਰਾਪਤ ਕਰ ਲਏ ਨੇ। ਸ਼ਹਿਰ ਦੇ ਅਨੁਸਾਰ ਪਿਛਲੇ ਸਾਲ 1,32,054 ਆਈਡੀ ਕਾਰਡ ਵੰਡੇ ਗਏ ਸਨ, ਜਦਕਿ ਪਿਛਲੇ ਸਾਲ 1,27,859 ਸਨ। ਹਰ ਕੋਈ ਇਹ ਨਹੀਂ ਸੋਚਦਾ ਕਿ ਸ਼ਹਿਰ ਦੀ ਪਛਾਣ ਪ੍ਰਾਪਤ ਕਰਨ ਦੀ ਪ੍ਰਕਿਰਿਆ ਨੂੰ ਸੌਖਾ ਬਣਾਉਣਾ ਇੱਕ ਚੰਗਾ ਵਿਚਾਰ ਹੈ। ਦਰਅਸਲ ਪ੍ਰਤੀਨਿਧੀ ਨਿਕੋਲ ਮੈਲੀਓਟਾਕਿਸ ਐਨਆਰਆਈ ਨੇ ਦ ਪੋਸਟ ਨੂੰ ਦੱਸਿਆ ਹੈ ਕਿ ਇਹ ਇੱਕ ਭਿਆਨਕ ਵਿਚਾਰ ਸੀ। ਸ਼ਹਿਰ ਦੇ ਇੱਕ ਪ੍ਰਤੀਨਿਧੀ ਨੇ ਦ ਪੋਸਟ ਨੂੰ ਦੱਸਿਆ ਹੈ ਕਿ ਉਹ ਅਪਰਾਧਿਕ ਮੁੱਦਿਆਂ ਲਈ ਬਿਨੈਕਾਰ ਦੇ ਪਿਛੋਕੜ ਦੀ ਸਖਤੀ ਨਾਲ ਜਾਂਚ ਕਰਦੇ ਨੇ। ਹਾਰਲੈਮ ਵਰਲਡ ਮੈਗਜ਼ੀਨ ਵਿੱਚ ਪ੍ਰਕਾਸ਼ਿਤ ਇੱਕ ਓਪ ਐਡ ਵਿੱਚ ਐਡਮਸ ਨੇ ਇਮੀਗ੍ਰੇਸ਼ਨ ਦੇ ਨਾਲ ਆਪਣੇ ਪ੍ਰਸ਼ਾਸਨ ਦੀਆਂ ਪ੍ਰਾਪਤੀਆਂ ਨੂੰ ਉਜਾਗਰ ਕੀਤਾ। 2022 ਦੀ ਸ਼ੁਰੂਆਤ ਤੋਂ ਸ਼ਹਿਰ ਨੂੰ ਸ਼ਰਨ ਮੰਗਣ ਵਾਲਿਆਂ ਦੀ ਬੇਮਿਸਾਲ ਆਮਦ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਨੂੰ ਪ੍ਰਸ਼ਾਸਨ ਨੇ ਸਿਰੇ ਤੋਂ ਨਜਿੱਠਿਆ ਹੈ। ਐਡਮਸ ਨੇ ਕਿਹਾ ਹੈ ਕਿ ਅਮਰੀਕੀ ਸੁਪਨੇ ਦਾ ਪਿੱਛਾ ਕਰਦੇ ਹੋਏ ਸ਼ਰਨ ਮੰਗਣ ਵਾਲਿਆਂ ਨੂੰ ਉਹਨਾਂ ਦੇ ਪ੍ਰਸ਼ਾਸਨ ਦੇ ਸਮਰਥਨ ਦੇ ਨਤੀਜੇ ਵਜੋਂ 84% ਬਾਲਗਾਂ ਨੂੰ ਕੰਮ ਦਾ ਅਧਿਕਾਰ ਪ੍ਰਾਪਤ ਹੋਇਆ ਹੈ ਜਾਂ ਫਿਰ ਅਰਜ਼ੀ ਦਿੱਤੀ ਗਈ ਹੈ। ਐਡਮਸ ਨੇ ਇਹ ਵੀ ਉਜਾਗਰ ਕੀਤਾ ਹੈ ਕਿ ਸ਼ਹਿਰ ਨੇ ਸ਼ਰਨ ਮੰਗਣ ਵਾਲਿਆਂ ਨੂੰ ਉਹਨਾਂ ਦੇ ਪਸੰਦੀਦਾ ਸਥਾਨਾਂ ਤੱਕ ਪਹੁੰਚਣ 'ਚ ਮਦਦ ਕਰਨ ਲਈ 53,000 ਤੋਂ ਵੱਧ ਟਿਕਟਾਂ ਖਰੀਦੀਆਂ, ਜਿਸ ਨਾਲ ਟੈਕਸਦਾਤਾਵਾਂ ਲਈ ਉਹਨਾਂ ਨੂੰ ਸ਼ਹਿਰ 'ਚ ਰੱਖਣ ਦੇ ਲੰਮੇ ਸਮੇਂ ਦੇ ਖਰਚੇ ਘਟ ਗਏ। ਐਡਮਸ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਮੈਨਹਟਨ 'ਚ ਰੂਜ਼ਵੈਲਟ ਹੋਟਲ ਪ੍ਰਵਾਸੀ ਆਸਰਾ ਅਗਲੇ ਕੁਝ ਮਹੀਨਿਆਂ 'ਚ ਬੰਦ ਹੋ ਜਾਵੇਗਾ। ਇਹ ਹੋਟਲ ਲਗਭਗ 1000 ਕਮਰਿਆਂ ਵਾਲੇ ਪ੍ਰਵਾਸੀ ਆਸਰਾ 'ਚ ਬਦਲ ਦਿੱਤਾ ਗਿਆ ਸੀ, ਜਿਸ ਨੇ ਮਈ 2023 ਤੋਂ ਹੁਣ ਤੱਕ 1 ਲੱਖ 73,000 ਤੋਂ ਵੱਧ ਪ੍ਰਵਾਸੀਆਂ ਦੀ ਪ੍ਰਕਿਰਿਆ ਕੀਤੀ ਹੈ। ਇਹ 2022 ਵਿੱਚ ਸ਼ਰਨ ਦੀ ਭਾਲ 'ਚ ਸ਼ਹਿਰ 'ਚ ਆਉਣ ਵਾਲੇ ਪ੍ਰਵਾਸੀਆਂ ਦੀ ਲਹਿਰ ਦੇ ਜਵਾਬ 'ਚ ਇੱਕ ਪ੍ਰਵਾਸੀ ਆਸਰਾ ਵਜੋਂ ਸਥਾਪਿਤ ਕੀਤਾ ਗਿਆ ਸੀ। ਇੱਕ ਸੂਤਰ ਨੇ ਨਿਊਯਾਰਕ ਪੋਸਟ ਨੂੰ ਦੱਸਿਆ ਹੈ ਕਿ ਰੂਜ਼ਵੈਲਟ ਹੋਟਲ ਦਾ ਆਸਰਾ ਸਾਈਟ ਤੇ ਸਥਿਤ ਮਾਨਵਤਾਵਾਦੀ ਐਮਰਜੈਂਸੀ ਪ੍ਰਤੀਕਿਰਿਆ ਤੇ ਰਾਹਤ ਕੇਂਦਰ ਦੇ ਨਾਲ ਜੂਨ ਤੱਕ ਬੰਦ ਹੋ ਜਾਵੇਗਾ। ਐਡਮਸ ਨੇ ਪਿਛਲੇ ਹਫ਼ਤੇ ਬਿਆਨ ਦੇ ਵਿੱਚ ਕਿਹਾ ਸੀ ਕਿ ਹਾਲਾਂਕਿ ਉਹਨਾਂ ਲੋਕਾਂ ਦੀ ਦੇਖਭਾਲ ਕਰਨਾ ਹਜੇ ਖਤਮ ਨਹੀਂ ਕੀਤਾ ਗਿਆ ਜੋ ਦੇਖਭਾਲ ਚਾਹੁੰਦੇ ਨੇ ਅਤੇ ਇੱਕ ਬੇਮਿਸਾਲ ਅੰਤਰਰਾਸ਼ਟਰੀ ਮਾਨਵਤਾਵਾਦੀ ਯਤਨ ਨੂੰ ਮੋੜਨ 'ਚ ਨਿਊਯਾਰਕ ਸਿਟੀ ਪ੍ਰਾਪਤ ਕੀਤੀ ਵਿਸ਼ਾਲ ਪ੍ਰਗਤੀ ਨੂੰ ਦਰਸਾਉਣ 'ਚ ਇੱਕ ਹੋਰ ਮੀਲ ਪੱਥਰ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਦੇ ਟੈਰਿਫ ਕਾਰਨ ਅਮਰੀਕੀ Stock Market ਡਿੱਗੀ, ਕੈਨੇਡਾ ਮੈਕਸੀਕੋ ਤੇ 25% ਟੈਰਿਫ ਲਾਗੂ। America ਨੇ ਯੂਕਰੇਨ ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕੀ, ਟਰੰਪ zelensky ਬਹਿਸ ਤੋਂ 3 ਦਿਨ ਬਾਅਦ ਕੀਤਾ ਗਿਆ ਐਲਾਨ। ਨਿਊਯਾਰਕ ਸਿਟੀ ਮੁੜ ਆਈ ਪ੍ਰਵਾਸੀਆਂ ਦੇ ਹੱਕ ਵਿੱਚ, ਪ੍ਰਵਾਸੀਆਂ ਨੂੰ ਸ਼ਹਿਰ ਦੀ ਪਛਾਣ ਪ੍ਰਾਪਤ ਕਰਨ ਦੇ ਦਿੱਤੇ ਗਏ ਹੋਰ ਤਰੀਕੇ ਤੇ ਲਾਭ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।